ਸੋਲਾਂ ਸਾਲ ਦੇ ਲੰਬੇ ਇੰਤਜ਼ਾਰ ਤੋਂ ਬਾਅਦ ਆਖਰਕਾਰ ਮਰਹੂਮ ਪੱਤਰਕਾਰ ਰਾਮਚੰਦਰ ਛਤਰਪਤੀ ਦੇ ਕਤਲ ਦੇ ਮਾਮਲੇ ਦੇ ਵਿੱਚ ਚਾਰਾਂ ਦੋਸ਼ੀਆਂ ਨੂੰ, gurmeet ram rahim ਸਣੇ ਚਾਰਾਂ ਦੋਸ਼ੀਆਂ ਨੂੰ ਉਮਰ ਕੈਦ ਸੁਣਾਈ ਗਈ ਹੈ। ਸਾਡੇ ਨਾਲ ਇਸ ਵੇਲੇ ਲੰਮੀ ਲੜਾਈ ਲੜਨ ਵਾਲੇ ਅੰਸ਼ੁਲ ਛਤਰਪਤੀ ਨੇ ਤੇ ਮਰਹੂਮ ਪੱਤਰਕਾਰ ਰਾਮਚੰਦਰ ਛਤਰਪਤੀ ਜੀ ਦੀ ਬੇਟੀ ਸ਼੍ਰੇਯਸੀ ਵੀ ਮੌਜੂਦ ਨੇ। ਅੰਸ਼ੁਲ, ਸੋਲਾਂ ਸਾਲ ਦਾ ਲੰਬਾ ਇੰਤਜ਼ਾਰ, ਹੁਣ ਆਖਰਕਾਰ gurmeet ram rahim ਮਰਨ ਤੱਕ ਜੇਲ੍ਹ 'ਚ ਰਹੇਗਾ, ਸੰਤੁਸ਼ਟ ਹੋ?
ਆ ਬਿਲਕੁਲ ਸੰਤੁਸ਼ਟ ਹਾਂ। ਔਰ ਇੱਕ ਸਮਾਂ ਇਹੋ ਜਿਹਾ ਸੀ ਜਦੋਂ ਕੋਈ ਇਹ ਸੋਚ ਵੀ ਨਹੀਂ ਸੀ ਸਕਦਾ ਕਿ ਇੱਕ ਇੰਨੇ ਪ੍ਰਭਾਵਸ਼ਾਲੀ ਵਿਅਕਤੀ, ਜਿਹਦਾ ਇੰਨਾ ਵੱਡਾ ਸਾਮਰਾਜ ਹੈ ਔਰ ਜਿਹਨੂੰ ਜਿਹਦੇ ਅੱਗੇ ਕਈ ਸਟੇਟਾਂ ਦੇ ਮੁੱਖ ਮੰਤਰੀ, ਕਈ ਸਾਰੇ ਵਜ਼ੀਰ ਸੈਂਟਰ ਦੇ, ਸਟੇਟਾਂ ਦੇ ਜਾ ਕੇ ਮੱਥੇ ਰਗੜਦੇ ਸੀ, ਉਸ ਬੰਦੇ ਨੂੰ ਕਿਤੇ ਕਦੇ ਜੇਲ੍ਹ ਹੋਏਗੀ ਜਾਂ ਕੋਈ ਸਜ਼ਾ ਸੁਣਾਏਗਾ, ਇਹ ਕਦੇ ਕਿਸੇ ਨੇ ਸੁਪਨੇ 'ਚ ਵੀ ਨਹੀਂ ਸੀ ਸੋਚਿਆ ਔਰ ਨਾ ਹੀ ਕੋਈ ਮੰਨਦਾ ਸੀ। ਸਾਡੇ ਅਸੀਂ ਇੱਕ ਉਮੀਦ ਲੈ ਕੇ ਚੱਲੇ ਸੀ ਅੱਜ ਤੋਂ ਸੋਲਾਂ ਸਾਲ ਪਹਿਲਾਂ ਕਿ ਅਸੀਂ, ਸਾਡੇ ਫਾਦਰ ਨੇ ਜੋ ਇੱਕ ਜੰਗ ਸ਼ੁਰੂ ਕੀਤੀ ਇੱਕ ਇੰਨੇ ਵੱਡੇ ਧਰਮ ਦੇ ਠੇਕੇਦਾਰ ਦੇ ਖਿਲਾਫ, ਜਿਹਨੇ ਇੱਕ ਧਰਮ ਦਾ ਮੁਖੌਟਾ ਪਾ ਕੇ ਲੋਕਾਂ ਨੂੰ ਬਰਗਲਾ ਕੇ ਉਹਨਾਂ ਦੀਆਂ ਧਾਰਮਿਕ ਭਾਵਨਾਵਾਂ ਨਾਲ ਉਹ ਬੰਦਾ ਖੇਡਦਾ ਰਿਹਾ, ਉਸ ਬੰਦੇ ਨੂੰ ਐਕਸਪੋਜ਼ ਕਰਨ ਵਾਸਤੇ gurmeet ram rahim ਨੂੰ ਸਾਡੇ ਫਾਦਰ ਨੇ ਜੋ ਇੱਕ ਮੁਹਿੰਮ ਸ਼ੁਰੂ ਕੀਤੀ, ਅਸੀਂ ਉਸੇ ਮੁਹਿੰਮ ਨੂੰ ਅੱਗੇ ਵਧਾਇਆ।
ਹੂੰ
ਅਸੀਂ ਉਹਨਾਂ ਦੇ ਬਲਿਦਾਨ ਨੂੰ ਨਿਆਂ ਦਿਵਾਉਣ ਵਾਸਤੇ ਇੱਕ ਜੋ ਸ਼ੁਰੂ ਕੀਤੀ ਮੁਹਿੰਮ, ਅੱਜ ਉਹ ਬਿਲਕੁਲ ਆਪਦੇ ਉਹ ਐਂਡ ਤੇ ਪਹੁੰਚੀ ਏ, ਮੁਕਾਮ ਤੇ ਪਹੁੰਚੀ ਏ।
ਹੂੰ ਬਿਲਕੁਲ ਹੂੰ ਬਿਲਕੁਲ
ਸਾਡੇ ਫਾਦਰ ਦੀ ਸ਼ਹਾਦਤ ਨੂੰ, ਉਹਨਾਂ ਦੇ ਬਲਿਦਾਨ ਨੂੰ ਇਨਸਾਫ ਮਿਲਿਆ, ਸੱਚ ਦੀ ਜਿੱਤ ਹੋਈ ਏ।
ਬਿਲਕੁਲ ਹੂੰ
ਔਰ ਜੋ ਅਸੀਂ ਇੱਕ ਉਮੀਦ ਲੈ ਕੇ ਚੱਲੇ ਸੀ ਕਿ ਨਿਆਂਪਾਲਿਕਾ ਜੋ ਹੈ ਉਹ ਬਿਲਕੁਲ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕਰੇਗੀ, ਸਾਨੂੰ ਕਿਤੇ ਨਾ ਕਿਤੇ ਇਨਸਾਫ ਜ਼ਰੂਰ ਮਿਲੇਗਾ, ਸੱਚ ਕਿਤੇ ਨਾ ਕਿਤੇ ਦੁਨੀਆ ਤੇ ਜ਼ਰੂਰ ਹੈਗਾ, ਔਰ ਅੱਜ ਉਹ ਸਾਬਤ ਹੋ ਗਿਆ।
ਹੂੰ ਹੂੰ ਬਿਲਕੁਲ ਬਿਲ
ਮਾਣਯੋਗ ਜਗਦੀਪ ਸਿੰਘ ਜੀ ਦੀ ਅਦਾਲਤ ਨੇ ਪਿਛਲੇ ਪੱਚੀ ਅਗਸਤ ਦੋ ਹਜ਼ਾਰ ਸਤਾਰਾਂ ਨੂੰ ਇੱਕ ਫੈਸਲਾ ਸੁਣਾਇਆ ਸੀ, ਉਹ ਵੀ ਇੱਕ ਬਹੁਤ ਵੱਡਾ ਔਰ ਇਤਿਹਾਸਕ ਫੈਸਲਾ ਸੀ, ਕਿਉਂਕਿ ਪਹਿਲੀ ਵਾਰ gurmeet ram rahim ਨੇ ਉਸ ਟਾਈਮ ਜੇਲ੍ਹ ਜਾਣਾ ਸੀ।
ਜੀ ਜੀ ਬਿਲਕੁਲ
ਉਸ ਤੋਂ ਬਾਅਦ ਅੱਜ ਇਹ ਜਿਹੜੀ ਦੋਹਰੀ ਚੋਟ ਵੱਜੀ ਹੈ ਨਿਆਂਪਾਲਿਕਾ ਦੀ ਉਸ ਵਿਅਕਤੀ ਨੂੰ, ਉਸ ਬੰਦੇ ਨੂੰ, ਉਹਦੇ ਨਾਲ ਸਾਡਾ ਇਹ ਮੰਨਣਾ ਹੈ ਕਿ ਇੱਕ ਜੋ ਦੁਬਾਰਾ ਤੋਂ ਉਸ ਸਾਮਰਾਜ ਨੂੰ ਸ਼ੁਰੂ ਕਰਨ ਦੀ ਕਿਤੇ ਨਾ ਕਿਤੇ ਇੱਕ ਉਧੇੜ ਬੁਣ ਚੱਲ ਰਹੀ ਸੀ, ਇੱਕ ਅੰਦਰ ਹੀ ਅੰਦਰ ਉਹਦੀ ਕਿਤੇ ਨਾ ਕਿਤੇ ਇੱਕ ਪਲੈਨਿੰਗ ਚੱਲ ਰਹੀ ਸੀ, ਉਹਦੇ ਤੇ ਇੱਕ ਉਹਨਾਂ ਦੇ ਹੌਸਲਿਆਂ ਤੇ ਚੋ ਸੱਟ ਵੱਜੀ ਹੈ, ਜਿਹਦੇ ਨਾਲ ਸਾਨੂੰ ਇਹ ਲੱਗਦਾ ਹੈ ਕਿ ਜੱਜ ਸਾਹਿਬ ਨੇ ਜੋ ਆਦੇਸ਼ ਦਿੱਤੇ ਨੇ gurmeet ram rahim ਤੋਂ ਇਲਾਵਾ ਤਿੰਨ ਜਿਹੜੇ ਹੋਰ ਐਕਿਊਜ਼ਡ ਸਨ ਸਾਡੇ ਫਾਦਰ ਦੇ ਮਰਡਰ ਦੇ ਵਿੱਚ, ਉਹਨਾਂ ਚਾਰਾਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ।
ਜੀ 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 ਜੀ
ਔਰ gurmeet ram rahim ਕਿਉਂਕਿ ਪਹਿਲਾਂ ਦਸ ਦਸ ਸਾਲ, ਵੀਹ ਸਾਲ ਦੀ ਰੇਪ ਦੇ ਮਾਮਲੇ 'ਚ ਸਜ਼ਾ ਕੱਟ ਰਿਹਾ, ਤਾਂ ਉਸ ਤੋਂ ਬਾਅਦ ਉਹਨੂੰ ਉਹ ਉਮਰ ਕੈਦ ਦੁਬਾਰਾ ਉਸ ਵੀਹ ਸਾਲ ਤੋਂ ਅਲੱਗ ਭੁਗਤਣੀ ਪਏਗੀ।
ਜੀ ਮਰਨ ਤੱਕ ਹੁਣ ਜੇਲ੍ਹ ਵਿੱਚ ਰਹਿਣਾ ਪਵੇਗਾ,
ਹਾਂ, ਉਮੀਦ ਕਰਦੇ ਹਾਂ ਕਿ ਕਿਉਂਕਿ ਵੀਹ ਸਾਲ ਪਹਿਲਾਂ ਹੈ ਔਰ ਉਸ ਤੋਂ ਬਾਅਦ ਉਮਰ ਕੈਦ ਹੈ, ਤਾਂ ਕਿਤੇ ਨਾ ਕਿਤੇ ਇਹੀ ਉਮੀਦ ਕੀਤੀ ਜਾ ਸਕਦੀ।
ਕਿਉਂਕਿ ਜੋ ਸੀਬੀਆਈ ਦੇ ਵਕੀਲ ਵਰਮਾ ਸਾਹਿਬ ਨੇ ਦੱਸਿਆ ਹੈ, ਕਹਿੰਦੇ ਟਿਲ ਡੈਥ ਜੋ ਹੈ ਲਾਈਫ ਸੈਂਟੈਂਸ ਹੋਇਆ ਹੈ,
ਨਹੀਂ, ਟਿਲ ਡੈਥ ਨਹੀਂ ਹੈ, ਲੇਕਿਨ ਉਮਰ ਕੈਦ ਜ਼ਰੂਰ ਹੈ ਔਰ ਇਹਦੇ 'ਚ ਇੰਨਾ ਕੁ ਹੈ ਕਿ ਉਹ ਪਹਿਲਾਂ ਵਾਲੀ ਸਜ਼ਾ ਤੋਂ ਅਲੱਗ।
ਅਲੱਗ ਹੈ।
ਜੀ।
ਤੁਹਾਨੂੰ ਲੱਗਦਾ ਹੈ ਕਿ ਜੋ ਨਾਮ ਤੁਹਾਡੇ ਪਿਤਾ ਜੀ ਨੇ ਅਖਬਾਰ ਨੂੰ ਦਿੱਤਾ ਸੀ ਪੂਰਾ ਸੱਚ, ਅੱਜ ਪੂਰਾ ਸੱਚ ਲੋਕਾਂ ਦੇ ਸਾਹਮਣੇ ਆ ਗਿਆ, ਮੁਕੰਮਲ ਹੋਇਆ ਅੱਜ ਨਾਮ?
ਪੂਰਾ ਸੱਚ, ਜਿਸ ਦਿਨ ਉਹਨਾਂ ਨੇ ਆਪਣਾ ਪਹਿਲਾ ਜਿਹੜਾ ਇਸ਼ੂ ਸੀਗਾ ਪੂਰਾ ਸੱਚ ਦਾ, ਜਿਸ ਦਿਨ ਕੱਢਿਆ ਸੀ ਦੋ ਫਰਵਰੀ ਦੋ ਹਜ਼ਾਰ ਨੂੰ, ਉਹਦੇ ਵਿੱਚ ਉਹਨਾਂ ਨੇ ਇੱਕ ਸਹੁੰ ਚੁੱਕੀ ਸੀ, ਸੱਤਿਆ ਕੀ ਸੁਗੰਧ ਬਿਖੇਰਨੇ ਕਾ ਵਚਨ।
ਜੀ ਜੀ ਹੂੰ
ਉਹਨਾਂ ਨੇ ਉਹ ਸਹੁੰ ਚੁੱਕੀ ਸੀ ਕਿ ਮੈਂ ਬਿਲਕੁਲ ਆਪਣੇ ਅਖਬਾਰ ਦੇ ਵਿੱਚ ਸੱਚ ਦੀ ਜਿਹੜੀ ਖੁਸ਼ਬੂ ਹੈ ਉਸੇ ਨੂੰ ਕਾਇਮ ਰੱਖਾਂਗਾ ਆਪਦੇ ਜਿਉਂਦੇ ਜੀ।
ਜੀ ਜੀ
ਔਰ ਉਹਨਾਂ ਨੇ ਆਪਣੇ ਜਿਉਂਦੇ ਜੀ ਉਸ ਬਿਲਕੁਲ ਉਹਦੇ ਤੇ ਪੂਰਨੇ ਪਾਏ ਉਸ ਸਹੁੰ ਦੇ ਉੱਤੇ।
ਜੀ
ਔਰ ਕਦੇ ਵੀ ਜਿੰਨਾ ਵੱਡਾ ਮਰਜ਼ੀ ਮਸਲਾ ਹੋਵੇ, ਜਿੰਨਾ ਵੱਡਾ ਮਰਜ਼ੀ ਕੋਈ ਤਾਕਤਵਰ ਬੰਦਾ ਹੋਵੇ, ਜੇ ਉਹਦੇ ਸਾਹਮਣੇ ਉਹਦੇ ਖਿਲਾਫ ਕੋਈ ਮਸਲਾ ਆਇਆ ਤਾਂ ਉਹਨਾਂ ਨੇ ਉਹਦੇ ਤੋਂ ਬਿਲਕੁਲ ਝੱਕੇ ਨਹੀਂ।
ਜੀ
ਉਹਨਾਂ ਨੇ ਹਰ ਹਾਲਤ ਵਿੱਚ ਮਤਲਬ ਆਪਣੇ ਅਖਬਾਰ ਦੇ ਵਿੱਚ ਉਸ ਸੱਚ ਨੂੰ ਛਾਪਿਆ ਔਰ ਉਹ ਪੂਰਾ ਸੱਚ ਜਿਹੜਾ ਉਹਨਾਂ ਨੇ ਉਹਨੂੰ ਬਿਲਕੁਲ ਪੂਰਾ ਸੱਚ ਕਰਕੇ ਵਿਖਾਇਆ।
ਜੀ ਜੀ
ਲੇਕਿਨ ਇੱਕ ਦੁਨੀਆ ਦੇ ਸਾਹਮਣੇ ਜੋ ਇੱਕ ਹਨੇਰਾ ਪੈਦਾ ਕੀਤਾ ਗਿਆ, ਇੱਕ ਪਰਦੇ ਦੇ ਵਿੱਚ ਉਸ ਸੱਚ ਨੂੰ ਰੱਖਣ ਦੀ ਕੋਸ਼ਿਸ਼ ਕੀਤੀ ਗਈ dera sacha soda ਤੇ gurmeet ram rahim ਵੱਲੋਂ।
ਜੀ ਜੀ
ਅੱਜ ਇਹਨਾਂ ਫੈਸਲਿਆਂ ਤੋਂ ਬਾਅਦ ਕਿਤੇ ਨਾ ਕਿਤੇ ਸਾਡਾ ਇਹ ਮੰਨਣਾ ਹੈ ਕਿ ਇਸ ਫੈਸਲੇ ਤੋਂ ਬਾਅਦ ਸਾਡੇ ਫਾਦਰ ਨੇ ਜੋ ਆਪਣੇ ਅਖਬਾਰ ਦੇ ਵਿੱਚ ਲਿਖਿਆ ਸੀ, ਉਹ ਤਾਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਪੱਚੀ ਅਗਸਤ ਨੂੰ ਹੀ ਉਹਦੇ ਤੇ ਮੋਹਰ ਲੱਗ ਚੁੱਕੀ ਸੀ ਕਿ ਉਹ ਬਿਲਕੁਲ ਪੂਰਾ ਸੱਚ ਸੀ, ਲੇਕਿਨ ਸਾਡੇ ਫਾਦਰ ਦੀ ਸ਼ਹਾਦਤ ਨੂੰ ਅੱਜ ਨਿਆਂ ਮਿਲਿਆ।
ਜੀ ਬਿਲਕੁਲ ਬਿਲਕੁਲ ਬਿਲਕੁਲ। ਅੰਸ਼ੁਲ, ਤੁਸੀਂ ਕਿਹਾ ਦੋ ਹਜ਼ਾਰ ਦੋ ਦੇ ਵਿੱਚ ਅਖਬਾਰ ਸ਼ੁਰੂ ਕੀਤੀ ਸੀ ਪੂਰਾ ਸੱਚ। ਸਿਰਫ ਦੋ ਸਾਲ ਦੀ ਅਖਬਾਰ ਨੇ ਕਈ ਦਹਾਕਿਆਂ ਦੇ ਸਾਮਰਾਜ ਨੂੰ ਨੇਸਤੋ ਨਾਬੂਦ ਕਰ ਦਿੱਤਾ, ਸੱਚ ਦੀ ਜਿੱਤ ਹੋਈ। ਤੁਹਾਡੇ ਪਿਤਾ ਜੀ ਕੀ ਕੁਝ ਤੁਹਾਨੂੰ ਜੇ ਗੱਲ ਕੀਤੀ ਜਾਵੇ ਪਾਠ ਪੜ੍ਹਾਉਂਦੇ ਸੀ, ਕਿਉਂਕਿ ਬੇਟੇ ਦਾ ਪਿਤਾ ਦੇ ਨਾਲ ਬਹੁਤ ਜ਼ਿਆਦਾ ਲਗਾਅ ਹੁੰਦਾ ਹੈ, ਹਾਲਾਂਕਿ ਧੀਆਂ ਦਾ ਜ਼ਿਆਦਾ ਹੁੰਦਾ ਹੈ, ਲੇਕਿਨ ਬੇਟਾ ਕੋਸ਼ਿਸ਼ ਕਰਦਾ ਹੈ ਕਿ ਮੈਂ ਆਪਣੇ ਪਿਤਾ ਦੀ ਤਰ੍ਹਾਂ ਬਣ ਸਕਾਂ। ਕੀ ਕੁਝ ਉਹ ਗੱਲਾਂ ਨੇ ਤੁਹਾਡੇ ਪਿਤਾ ਜੀ ਦੀਆਂ?
ਆ ਉਹ ਲਗਾਤਾਰ ਇੱਕ ਜਿਹੜਾ ਕਿਤੇ ਨਾ ਕਿਤੇ ਇਮਾਨਦਾਰੀ ਦੀ ਲਾਈਫ ਜੀਣ ਦੀ ਗੱਲ, ਔਰ ਦੂਸਰਾ ਮੇਰਾ ਇਹ ਮੰਨਣਾ ਹੈ ਕਿ ਕਿਤੇ ਨਾ ਕਿਤੇ ਬੱਚਿਆਂ ਦੇ ਅੰਦਰ ਪਰਵਰਿਸ਼ ਜਿਹੜੀ ਹੈ ਉਹ ਖੂਨ ਦੇ ਵਿੱਚ ਵੀ ਹੁੰਦੀ ਹੈ ਔਰ ਤੁਹਾਡੀਆਂ ਜੋ ਪਰਵਰਿਸ਼ ਹੈ ਔਰ ਤੁਹਾਡੇ ਜੋ ਖੂਨ ਦੇ ਵਿੱਚ, ਤੁਹਾਡੇ ਡੀਐਨਏ ਦੇ ਵਿੱਚ ਕੀ ਚੀਜ਼ਾਂ ਆਈਆਂ ਨੇ, ਉਹ ਤੁਹਾਡੇ ਵਿਵਹਾਰ ਤੋਂ ਝਲਕਦੀਆਂ ਨੇ।
ਜੀ ਜੀ ਜੀ
ਔਰ ਅਸੀਂ, ਮੇਰਾ ਇਹ ਮੰਨਣਾ ਹੈ ਕਿ ਜੋ ਅਸੀਂ ਸੋਲਾਂ ਸਾਲ ਇੱਕ ਸੰਘਰਸ਼ ਕੀਤਾ, ਕਿਤੇ ਨਾ ਕਿਤੇ ਜੋ ਉਹਨਾਂ ਦੀ ਪਰਵਰਿਸ਼ ਹੈ ਉਹ ਉਸੇ ਦਾ ਨਤੀਜਾ ਹੈ ਕਿ ਅਸੀਂ ਉਹਦੇ ਤੇ ਕਾਇਮ ਖੜੇ ਰਹੇ ਉਸ ਸੱਚ ਤੇ, ਔਰ ਸਾਨੂੰ ਕਿਤੇ ਵੀ ਉਸ ਉਹਨਾਂ ਦੀ ਉਸ ਪਰਵਰਿਸ਼ ਨੇ ਔਰ ਉਹਨਾਂ ਦੀ ਉਸ ਸੋਚ ਨੇ, ਉਹਨਾਂ ਦੇ ਉਸ ਵਿਚਾਰ ਨੇ ਸਾਨੂੰ ਡੋਲਣ ਨਹੀਂ ਦਿੱਤਾ।
ਜੀ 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 ਬਿਲਕੁਲ, ਉਸ ਵਿਚਾਰ ਨੇ, ਉਸ ਸੋਚ ਨੇ, ਉਸ ਹਿੰਮਤ ਨੇ ਡੋਲਣ ਨਹੀਂ ਦਿੱਤਾ। ਸਾਡੇ ਨਾਲ ਸ਼੍ਰੇਸੀ ਵੀ ਮੌਜੂਦ ਨੇ। ਤੁਹਾਨੂੰ ਦੱਸ ਦਈਏ ਕਿ Daily Post Punjabi ਨੇ ਸਭ ਤੋਂ ਪਹਿਲਾਂ ਸ਼੍ਰੇਸੀ ਦੇ ਨਾਲ ਗੱਲਬਾਤ ਕੀਤੀ ਸੀ। ਸ਼੍ਰੇਸੀ, ਧੀਆਂ ਦਾ ਜਿਵੇਂ ਅਸੀਂ ਪਹਿਲਾਂ ਵੀ ਕਿਹਾ ਬਹੁਤ ਜ਼ਿਆਦਾ ਪਿਆਰ ਹੁੰਦਾ ਹੈ ਆਪਣੇ ਪਿਤਾ ਦੇ ਨਾਲ, ਕਿਵੇਂ ਅੱਜ ਮਹਿਸੂਸ ਹੋ ਰਿਹਾ ਹੈ ਉਹਨਾਂ ਦੀ ਦੋਸ਼ੀਆਂ ਨੂੰ ਅੱਜ ਸਜ਼ਾ ਮਿਲੀ ਹੈ ਕਾਨੂੰਨ ਵੱਲੋਂ?
ਅਮ ਬਹੁਤ ਖੁਸ਼ ਹਾਂ। ਸਾਰੀ ਫੈਮਿਲੀ ਨਾਲ ਗੱਲ ਹੋਈ, ਮਦਰ ਨਾਲ ਗੱਲ ਹੋਈ, ਸਾਰੇ ਬਹੁਤ ਖੁਸ਼ ਨੇ ਔਰ ਜੁਡੀਸ਼ਰੀ ਨੂੰ ਸਲਾਮ ਕਹਿਣਾ ਚਾਹਾਂਗੀ ਔਰ ਡਿਸੀਜਨ ਨੂੰ ਅਸੀਂ ਮਾਨ ਦਿੰਦੇ ਹਾਂ ਜੀ।
ਸ਼੍ਰੇਸੀ, ਕਿਹਾ ਜਾਂਦਾ ਕਿ ਜਿਸ ਦਿਨ ਕਤਲ ਹੋਇਆ ਤੁਹਾਡੇ ਪਿਤਾ ਜੀ ਦਾ, ਉਸ ਦਿਨ ਕਰਵਾ ਚੌਥ ਸੀ। ਕੀ ਮਾਹੌਲ ਸੀ ਉਦੋਂ ਘਰ ਦਾ? ਕਿਉਂਕਿ ਤੁਸੀਂ ਵੀ ਉਦੋਂ ਆਪਣੀ ਅੱਖਾਂ ਨਾਲ ਸਭ ਕੁਝ ਵੇਖਿਆ ਜੋ ਕੁਝ ਵਾਪਰਿਆ, ਕੀ ਮਾਹੌਲ ਸੀ ਉਦੋਂ?
ਮਦਰ ਘਰ ਨਹੀਂ ਸੀਗੇ, ਉਹਨਾਂ ਨਾਲ ਉਹਨਾਂ ਲਈ ਡੈਫੀਨਿਟਲੀ ਬਹੁਤ ਸ਼ੌਕਿੰਗ ਸੀਗਾ, ਕਿਉਂਕਿ ਮੇਰੇ ਮਦਰ ਆਪਦੇ ਪੇਕੇ ਪਿੰਡ ਗਏ ਹੋਏ ਸੀਗੇ ਔਰ ਕਿਸੇ ਵੀ ਲੇਡੀ ਲਈ ਉਹਦੇ ਹਸਬੈਂਡ ਦੀ ਇੱਦਾਂ ਅਚਾਨਕ ਖਬਰ ਸੁਣਨਾ ਬਹੁਤ ਹੀ ਦੁਖਦਾਈ ਹੁੰਦਾ ਹੈ।
ਉਹ ਵੀ ਖਾਸ ਕਰ ਕਰਵਾ ਚੌਥ ਵਾਲੇ ਦਿਨ।
ਜੀ, ਤੇ ਉਹ ਪੂਰੀ ਰਾਤ ਫਾਦਰ ਨੂੰ ਜਿਸ ਟਾਈਮ ਰੋਹਤਕ ਲੈ ਕੇ ਜਾਇਆ ਜਾ ਰਿਹਾ ਸੀਗਾ ਔਰ ਜਦੋਂ ਤੱਕ ਉਹ ਪਹੁੰਚ ਨਹੀਂ ਗਏ, ਸਾਡੇ ਲਈ ਉਹ ਸਾਰਾ ਸਮਾਂ ਔਰ ਉਸ ਤੋਂ ਬਾਅਦ ਦਾ ਸਮਾਂ ਕਾਫੀ ਤਕਲੀਫ ਦੇ ਸੀ ਕਿ ਘੜੀ ਘੜੀ ਸਾਡੀ ਮੁਸ਼ਕਿਲ ਬੀਤ ਰਹੀ ਸੀਗੀ। ਸੋ ਉਸ ਸਮਾਂ ਅਸੀਂ ਚੈਨ ਨਾਲ ਸੋ ਨਹੀਂ ਸਕਦੇ ਸੀਗੇ ਕਿ ਔਰ ਅੱਜ ਉਸ ਟਾਈਮ ਨੂੰ ਜਦੋਂ ਮੈਂ ਯਾਦ ਕਰਦੀ ਹਾਂ ਤੇ ਡੈਫੀਨੇਟਲੀ ਅੱਜ ਸਕੂਨ ਹੈ ਕਿ ਰਾਮ ਰਹੀਮ ਹੁਣ ਸੋਏਗਾ ਤਾਂ ਨਹੀਂ।
ਬਿਲਕੁਲ, ਅਸੀਂ ਪਹਿਲਾਂ ਵੀ ਗੱਲ ਕੀਤੀ ਸੀ ਕਿ ਜਦੋਂ ਤੁਹਾਡੀ ਸ਼ਾਦੀ ਹੋਈ, ਹਾਲਾਂਕਿ ਅੰਸ਼ੁਲ ਤੇ ਤੁਹਾਡੇ ਦੂਸਰੇ ਬ੍ਰਦਰ ਤੁਹਾਡੇ ਨਾਲ ਸੀ, ਲੇਕਿਨ ਕਿੰਨੀ ਕਮੀ ਤੁਹਾਨੂੰ ਆਪਣੇ ਪਿਤਾ ਦੀ, ਰਾਮਚੰਦਰ ਛਤਰਪਤੀ ਜੀ ਦੀ ਮਹਿਸੂਸ ਹੋ ਰਹੀ ਸੀ? ਕਿਉਂਕਿ ਬਾਬੁਲ ਦੇ ਗੀਤ ਬਣੇ ਨੇ ਤੇ ਇੱਕ ਪਿਆਰ ਬਹੁਤ ਜ਼ਿਆਦਾ ਡੂੰਘਾ ਹੁੰਦਾ ਹੈ ਧੀਆਂ ਦਾ।
ਜੀ, ਮੈਂ ਤੁਹਾਨੂੰ ਪਹਿਲਾਂ ਵੀ ਕਹਿ ਚੁੱਕੀ ਹਾਂ ਕਿ ਉਸ ਦਿਨ ਜਦੋਂ ਵਿਦਾਈ ਹੋ ਰਹੀ ਸੀ ਤਾਂ ਮੈਨੂੰ ਇਹ ਅਹਿਸਾਸ ਸੀ ਕਿ ਕਾਸ਼ ਮੈਂ ਆਪਣੇ ਪਾਪਾ ਨੂੰ ਵੀ ਗਲੇ ਲਾ ਸਕਦੀ। ਔਰ ਸਿਰਫ ਉਹ ਹੀ ਟਾਈਮ ਨਹੀਂ, ਜਿੱਦਾਂ ਜੋ ਵੀ ਖੁਸ਼ੀ ਦਾ ਸਮਾਂ ਰਿਹਾ ਜਾਂ ਕੋਈ ਗਮੀ ਦਾ ਸਮਾਂ, ਹਰ ਸਮਾਂ ਅਸੀਂ ਪਾਪਾ ਨੂੰ ਯਾਦ ਕੀਤਾ ਹੈ, ਉਹ ਸਾਡੀ ਸਾਡੇ ਜ਼ਿਹਨ 'ਚ ਰਹੇ ਨੇ। ਔਰ ਇਨ ਫੈਕਟ ਜਦੋਂ ਲਾਸਟ ਫੈਸਲਾ ਆਇਆ ਰੇਪ ਕੇਸ ਦਾ, ਤੇ ਉਸ ਟਾਈਮ ਵੀ ਇੱਕ ਅਹਿਸਾਸ ਸੀ ਕਿ ਛਤਰਪਤੀ ਜਿੱਥੇ ਵੀ ਹੋਣਗੇ ਖੁਸ਼ ਹੋਣਗੇ ਅੱਜ।
ਜੀ ਬਿਲਕੁਲ। ਅੰਸ਼ੁਲ, ਆਖਰੀ ਸਵਾਲ, ਹਲੇ ਵੀ ਕੋਈ ਡਰ?
ਆ ਨਹੀਂ, ਡਰ ਬਿਲਕੁਲ ਕਦੇ ਮਹਿਸੂਸ ਨਹੀਂ ਅਸੀਂ ਕੀਤਾ ਔਰ ਡਰ ਨੂੰ ਆਪਣੇ ਉੱਪਰ ਕਦੇ ਹਾਵੀ ਨਹੀਂ ਹੋਣ ਦਿੱਤਾ।
ਬਿਲਕੁਲ ਸਹੀ,
ਗੱਲ ਇਹ ਹੈ, ਇਸੇ ਕਰਕੇ ਇਹ ਸੰਘਰਸ਼ ਜਿਹੜਾ ਹੈ ਇਸ ਮੁਕਾਮ ਤੱਕ ਪਹੁੰਚਿਆ ਔਰ ਕਿਤੇ ਨਾ ਕਿਤੇ ਸਾਡੇ ਫਾਦਰ ਦਾ ਹੌਸਲਾ ਔਰ ਸੱਚ ਦਾ ਜਿਹੜਾ ਇੱਕੋ ਸੀ ਜਜ਼ਬਾ, ਉਹ ਉਹਨੇ ਸਾਡੇ ਹੌਸਲੇ ਨੂੰ ਕਾਇਮ ਰੱਖਾ ਰੱਖਣ ਰੱਖਿਆ ਔਰ ਡਰ ਕਿਤੇ ਵੀ ਹਾਵੀ ਨਹੀਂ ਹੋਇਆ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਇਹ ਇਹ ਨੇ ਬਹਾਦਰ ਅੰਸ਼ੁਲ ਛਤਰਪਤੀ। ਲੇਕਿਨ ਇਹ ਗੱਲ ਸਾਫ਼ ਹੈ, ਅੰਸ਼ੁਲ ਨੇ ਕਿਹਾ ਬੇਸ਼ੱਕ ਡਰ ਨਹੀਂ ਲੱਗ ਰਿਹਾ, ਲੇਕਿਨ ਸਰਕਾਰਾਂ ਡਰ ਗਈਆਂ, ਕਿਉਂਕਿ ਸਰਕਾਰਾਂ ਨੇ ਲਿਖਤ ਤੌਰ ਤੇ ਸੀਬੀਆਈ ਕੋਰਟ ਦੇ ਵਿੱਚ ਕਿਹਾ ਕਿ gurmeet ram rahim ਨੂੰ ਇੱਥੇ ਪੇਸ਼ ਨਾ ਕੀਤਾ ਜਾਵੇ, ਕਿਉਂਕਿ ਸਰਕਾਰਾਂ ਡਰ ਗਈਆਂ ਸੀ। ਅਗਸਤ ਦੋ ਹਜ਼ਾਰ ਸਤਾਰਾਂ ਦੇ ਵਿੱਚ ਜੋ ਹੋਇਆ ਉਸ ਤੋਂ ਬਾਅਦ ਸਰਕਾਰਾਂ ਡਰ ਗਈਆਂ ਸੀ, ਲੇਕਿਨ ਇੱਕ ਬਹਾਦਰ ਪਿਤਾ ਦੇ ਬਹਾਦਰ ਬੇਟੇ ਨੇ ਕਿਹਾ ਕਿ ਸਾਨੂੰ ਡਰ ਨਹੀਂ ਲੱਗਾ। ਇਹ ਬਹੁਤ ਵੱਡੀ ਗੱਲ ਹੈ। ਕਾਨੂੰਨ ਨੇ ਵੀ ਆਪਣਾ ਨਿਆਂ ਕੀਤਾ ਹੈ ਤੇ ਉਮੀਦ ਹੈ ਕਿ ਕਾਨੂੰਨ ਦੇ ਵਿੱਚ ਲੋਕਾਂ ਦਾ ਭਰੋਸਾ ਹੋਰ ਮਜ਼ਬੂਤ ਹੋਵੇਗਾ। ਕੈਮਰਾ ਪਰਸਨ ਲਲਿਤ ਪਾਂਡੇ ਦੇ ਨਾਲ ਠਾਕੁਰ ਅਮਨਦੀਪ ਸਿੰਘ, Daily Post Punjabi, ਚੰਡੀਗੜ੍ਹ।